ਸਾਡੇ ਵਰਕਰਾਂ ਤੇ ਝੂਠੀਆਂ ਧਾਰਾਵਾਂ, ਝੂਠੇ ਪਰਚੇ ਲਾ ਕੇ ਜੇਲ੍ਹਾਂ 'ਚ ਡੱਕੇ ਗਏ ਤੇ ਲਗਭਗ 3 ਮਹੀਨਿਆਂ ਤੋਂ ਸਾਡੇ ਸਾਥੀ ਜੇਲ੍ਹਾਂ 'ਚ ਸੰਗਰੂਰ ਬੰਦ ਹੈ।
ਇੱਕ ਪ੍ਰਾਈਵੇਟ ਬੱਸ ਆਪਰੇਟਰਾਂ ਦੀਆਂ ਬੱਸਾਂ ਹੁੰਦੀਆਂ ਨੇ, ਵੱਡੇ ਵੱਡੇ ਮਾਲਕਾਂ ਦੀਆਂ ਬੱਸਾਂ ਹੁੰਦੀਆਂ ਨੇ, ਕਾਰਪੋਰੇਟ ਘਰਾਣੇ ਦੀਆਂ ਬੱਸਾਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਮਹਿਕਮਾ ਪਰ ਮਹੀਨੇ 1,80,000 ਰੁਪਏ ਦਾ ਦੇ ਦੂ, ਪਰ ਆਪਣੀ 50,000 ਦੀ ਜਾਂ 48,000 ਦੀ ਕਿਸ਼ਤ ਹੈ ਉਹ ਨਹੀਂ ਭਰਦਾ।
ਇਹ ਸਿਰਫ ਉਹਨਾਂ ਟਰਾਂਸਪੋਰਟ ਘਰਾਣਿਆਂ ਨੂੰ ਡਰਾਉਣਾ ਚਾਹੁੰਦੇ ਸੀ ਕਿ ਉਹ ਸਾਡੀ ਝੋਲੀ ਦੇ ਵਿੱਚ ਆ ਜਾਣ, ਤੇ ਕਿਤੇ ਨਾ ਕਿਤੇ ਇਹ ਸੱਚ ਵੀ ਹੋਇਆ ਏ ਕਿ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਦੇ ਜਿਹੜੇ ਨੁਮਾਇੰਦੇ ਸੀਗੇ ਉਹਨਾਂ ਦੀ ਝੋਲੀ ਵਿੱਚ ਜਾ ਕੇ ਉਹਨਾਂ ਨੇ ਇਲੈਕਸ਼ਨ ਲੜੇ ਤੇ ਜਿੱਤੇ।
ਆਊਟਸੋਰਸ ਵੀ ਉਹੀ ਆ, ਕੰਟਰੈਕਟ ਵੀ ਉਹੀ ਆ। ਜੇਕਰ ਗੱਲ ਕਰਦੇ ਆ ਕਿ ਜੀ ਪੱਕੇ ਕਰੋ, ਤਾਂ ਜੀ ਇਹ ਜੋ ਸਾਡੀ ਮੌਜੂਦਾ ਸਮੇਂ ਦੀ ਸਰਕਾਰ ਆ, ਇਹ ਪਾਲਿਸੀ ਪਤਾ ਨਹੀਂ ਕਿਹੜੀ ਬਣਾਈ ਹੈ, ਕਿੱਥੋਂ ਬਣਾਈ ਹੈ।
ਪਿਛਲੇ ਲੰਬੇ ਸਮੇਂ ਤੋਂ ਇੱਕ ਮਹਿਕਮਾ ਜਿਹੜਾ ਉਹ ਕਾਫੀ ਜ਼ਿਆਦਾ ਹਾਈਲਾਈਟ ਹੋਇਆ। ਉਹ ਹਾਈਲਾਈਟ ਵੀ ਆ ਜਿਹੜਾ ਸਿਰਫ ਤੇ ਸਿਰਫ ਇਸ ਕਰਕੇ ਨਹੀਂਗਾ ਕਿ ਉਸ ਮਹਿਕਮੇ ਨੂੰ ਜਿਹੜਾ ਸਰਕਾਰ ਨੇ ਕਾਫੀ ਸਾਰੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ, ਸਗੋਂ ਉਹ ਮਹਿਕਮਾ ਇਸ ਵਜ੍ਹਾ ਕਰਕੇ ਹਾਈਲਾਈਟ ਹੋਇਆ ਕਿ ਇੱਕ ਵਾਰੀ ਸਾਰੇ ਲੋਕਾਂ ਦੇ ਵਿੱਚ ਉਸ ਮਹਿਕਮੇ ਦੀ ਗੱਲ ਗਈ। ਉਹ ਗੱਲ ਤਾਂ ਗਈ ਕਿਉਂਕਿ ਉਸ ਮਹਿਕਮੇ ਦੇ ਮੁਲਾਜ਼ਮਾਂ ਦੇ ਉੱਤੇ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਪਿਛਲੇ ਦਿਨੀਂ ਆ ਜਿਹੜਾ ਉਹ ਲਾਠੀ ਚਾਰਜ ਹੋਇਆ ਤੇ ਵੱਡੀ ਗਿਣਤੀ ਦੇ ਵਿੱਚ ਆ ਜਿਹੜਾ ਮੁਲਾਜ਼ਮਾਂ ਨੂੰ ਆ ਜਿਹੜਾ ਉਹ ਜੇਲ੍ਹ ਦੇ ਵਿੱਚ ਡੱਕਿਆ ਗਿਆ, ਤੇ ਹੁਣ ਵੀ ਕਾਫੀ ਮੁਲਾਜ਼ਮ ਆ ਜਿਹੜੇ ਇਸ ਮਹਿਕਮੇ ਦੇ ਜੇਲ੍ਹ ਦੇ ਵਿੱਚ ਡੱਕੇ ਹੋਏ ਆ। ਮਤਲਬ ਬਦਲਾਅ ਵਾਲੀ ਸਰਕਾਰ ਦੇ ਦੌਰਾਨ ਆ ਜਿਹੜਾ ਜਿੱਥੇ ਮੁਲਾਜ਼ਮਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉੱਥੇ ਉਹਨਾਂ ਨੂੰ ਜੇਲ੍ਹ ਦੀਆਂ ਰੋਟੀਆਂ ਮਿਲ ਰਹੀਆਂ ਹੈਗੀਆਂ। ਭਾਵੇਂ ਆਉਣ ਵਾਲੀ 12 ਤਰੀਕ ਨੂੰ ਆ ਜਿਹੜਾ ਉਹ ਹੜਤਾਲ ਕੀਤੀ ਜਾਣੀ ਹੈਗੀ ਆ ਸਮੂਹ ਟ੍ਰੇਡ ਆਰਗੇਨਾਈਜੇਸ਼ਨਾਂ ਦੁਆਰਾ, ਪਰ ਤੁਹਾਨੂੰ ਦੱਸ ਦਈਏ ਕਿ PRTC ਵੱਲੋਂ ਆ ਜਿਹੜਾ 3 ਰੋਜ਼ਾ ਲਗਾਤਾਰ ਪ੍ਰਦਰਸ਼ਨ ਆ ਜਿਹੜੇ ਉਹ ਕੀਤੇ ਜਾ ਰਹੇ ਹੈਗੇ, ਤੇ ਅੱਜ ਉਸੇ ਹੀ ਲੜੀ ਦੇ ਤਹਿਤ ਆ ਜਿਹੜਾ ਗੇਟ ਰੈਲੀਆਂ ਜਿਹੜੀਆਂ ਡਿਪੂਆਂ ਦੇ ਗੇਟਾਂ ਦੇ ਵਿੱਚ ਆ ਜਿਹੜੀਆਂ ਕੀਤੀਆਂ ਜਾ ਰਹੀਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਇਸ ਟਾਈਮ ਅਸੀਂ ਬਠਿੰਡੇ ਖੜੇ ਹੋਏ ਆ, ਇੱਥੇ ਵੀ ਮੁਲਾਜ਼ਮ ਆ ਜਿਹੜੇ ਉਹ ਬੈਠੇ ਹੋਏ ਆ। ਆਮ ਤੌਰ ਦੇ ਉੱਤੇ ਜਦੋਂ ਮੁਲਾਜ਼ਮ ਦੀ ਗੱਲ ਕਰਦੇ ਤੇ ਸਾਡੇ ਦਿਮਾਗ ਦੇ ਵਿੱਚ ਇਹ ਆਉਂਦਾ ਹੈਗਾ ਕਿ ਚੰਗੀ ਤਨਖਾਹ ਮਿਲਦੀ ਹੋਊਗੀ, ਪੂਰਾ ਮਤਲਬ ਹਾਈ ਫਾਈ ਕੰਮ ਹੋਊਗਾ, ਪਰ ਧਰਨਾ ਪ੍ਰਦਰਸ਼ਨ ਕਰ ਰਹੇ ਹੈਗੇ। ਕੀ ਮੰਗਾਂ ਹੈਗੀਆਂ, ਕੀ ਮਾਮਲਾ ਹੈਗਾ ਇਹਨਾਂ ਦਾ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਜੀ ਅੰਗਰੇਜ਼ ਸਿੰਘ ਹੈ, ਮੈਂ Punbus roadways PRTC contract worker union 25/11 Bathinda depot secretary. ਸਾਡਾ ਜਿਹੜਾ ਜੀ ਇਹ ਗੇਟ ਰੈਲੀ ਅੱਜ ਰੱਖੀ ਗਈ ਹੈ ਕਿਉਂਕਿ ਪਿਛਲੇ ਕਾਫੀ ਲੰਮੇ ਟਾਈਮ ਤੋਂ ਸਰਕਾਰ ਸਾਡੀਆਂ ਵਾਰ-ਵਾਰ ਮੀਟਿੰਗਾਂ ਕਰਦੀ ਹੈ, ਮੀਟਿੰਗਾਂ ਬੇਸਿੱਟਾ ਨਿਕਲਦੀਆਂ, ਮੀਟਿੰਗਾਂ 'ਚ ਕੋਈ ਹੱਲ ਨਹੀਂ ਕੀਤਾ ਜਾਂਦਾ। ਤਾਂ ਪਿਛਲੇ 3 ਮਹੀਨੇ ਤੋਂ ਲਗਭਗ 28 ਤਰੀਕ ਨੂੰ ਸਾਡੀ ਗੇਟ ਰੈਲੀ ਸੀ, ਸਾਡੀ ਕੋਈ ਹੜਤਾਲ ਨਹੀਂ ਸੀ, ਗੇਟ ਰੈਲੀ ਸੀ। ਅਸੀਂ ਆਪਦੀ 28 ਤਰੀਕ ਨੂੰ ਗੇਟ ਰੈਲੀ ਕਰਨੀ ਸੀ, ਪਰ ਸਰਕਾਰ ਨੇ ਜਾਣ ਬੁੱਝ ਕੇ ਸਾਡੀ ਗੇਟ ਰੈਲੀ ਨੂੰ ਹੜਤਾਲ ਦਾ ਰੂਪ ਧਾਰਨ ਕੀਤਾ।
ਸਾਡੇ ਵਰਕਰਾਂ ਤੇ ਝੂਠੀਆਂ ਧਾਰਾਵਾਂ, ਝੂਠੇ ਪਰਚੇ ਲਾ ਕੇ ਜੇਲ੍ਹਾਂ 'ਚ ਡੱਕੇ ਗਏ ਤੇ ਲਗਭਗ 3 ਮਹੀਨਿਆਂ ਤੋਂ ਸਾਡੇ ਸਾਥੀ ਜੇਲ੍ਹਾਂ 'ਚ ਸੰਗਰੂਰ ਬੰਦ ਹੈ, ਜਿਨ੍ਹਾਂ ਦਾ ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੋਇਆ ਪਿਆ। ਪਰਿਵਾਰ ਦੇ ਬੱਚੇ, ਭੈਣਾਂ, ਬਜ਼ੁਰਗਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਅਸੀਂ ਉਹ ਸਾਥੀਆਂ ਨੂੰ ਰਿਹਾ ਕਰਾਉਣ ਲਈ ਤੇ ਜਿਹੜੀਆਂ ਮੰਗਾਂ ਸਾਡੀਆਂ ਪਿੱਛੇ ਲਟਕ ਰਹੀਆਂ ਉਹਨਾਂ ਨੂੰ ਲਾਗੂ ਕਰਾਉਣ ਲਈ ਬਾਰ-ਬਾਰ ਅਸੀਂ ਆਪਦੇ ਧਰਨੇ ਪ੍ਰਦਰਸ਼ਨ ਕਰਦੇ ਰਹੇ। ਸਰਕਾਰ ਸਾਨੂੰ ਮੀਟਿੰਗਾਂ ਦੇ ਰਹੀ ਹੈ, ਪਰ ਕੋਈ ਹੱਲ ਨਹੀਂ ਕੀਤਾ ਜਾਂਦਾ, ਸਾਨੂੰ ਝੂਠੇ ਲਾਰਿਆਂ 'ਚ ਰੱਖਿਆ ਜਾਂਦਾ। ਉਹਦੇ ਸੰਬੰਧ ਵਿੱਚ ਸਾਡੀ ਅੱਜ ਗੇਟ ਰੈਲੀ ਰੱਖੀ ਗਈ ਹੈ। ਪੂਰੇ 27 ਦੇ 27 ਡਿਪੂ 'ਚ ਗੇਟ ਰੈਲੀ ਰੱਖੀ ਗਈ ਹੈ ਤੇ ਆਉਣ ਵਾਲੀ 12 ਤਰੀਕ ਨੂੰ ਅਸੀਂ ਦੇਸ਼ ਵਿਆਪੀ ਹੜਤਾਲ ਕਰ ਰਹੇ ਹਾਂ ਤੇ ਜਿਸ ਵਿੱਚ 12 ਤਰੀਕ ਨੂੰ ਅਸੀਂ ਭਾਰੀ ਕੇਡਰ ਸਮੇਤ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕੋਠੀ ਦਾ ਵੀ ਵਿਰੋਧ ਕਰਨ ਜਾ ਰਹੇ ਹਾਂ, ਘਿਰਾਓ ਕਰਨ ਜਾ ਰਹੇ ਹਾਂ। ਤਾਂ ਸਾਡੀਆਂ ਜਿਹੜੀਆਂ ਮੰਗਾਂ ਬਿਲਕੁਲ ਜੈਨੂਅਨ ਮੰਗਾਂ ਹੈ, ਸਾਡੀਆਂ ਮੰਗਾਂ ਪਬਲਿਕਲੀ ਮੰਗਾਂ ਹੈ। ਸਾਡੀ ਮੰਗ ਹੈ ਵੀ ਪੰਜਾਬ ਦੇ ਵਿੱਚ PRTC ਵਿੱਚ 10,000 ਬੱਸਾਂ ਦਾ ਫਲੀਟ ਪਾਇਆ ਜਾਵੇ ਤਾਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਕੰਟਰੈਕਟਰ ਸਾਥੀਆਂ ਨੂੰ ਰੈਗੂਲਰ ਕੀਤਾ ਜਾਵੇ ਤੇ ਆਊਟਸੋਰਸਿੰਗ ਤੇ ਭਰਤੀ ਬੰਦ ਕੀਤੀ ਜਾਵੇ। ਸਾਡੀਆਂ ਮੰਗਾਂ ਬਿਲਕੁਲ ਜੈਨੂਅਨ ਮੰਗਾਂ ਹੈ ਤੇ ਪਬਲਿਕਲੀ ਮੰਗਾਂ ਹੈ, ਪਰ ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੀ ਸੀ, ਹਰਾ ਪੈੱਨ ਚਲਾਵਾਂਗੇ ਅਸੀਂ, ਕੱਚਾ ਸ਼ਬਦ ਹੀ ਨਹੀਂ ਰਹਿਣ ਦੇਣਾ, ਕੋਈ ਧਰਨਾ ਨਹੀਂ ਲੱਗਣਾ, ਕੁਝ ਨਹੀਂ ਹੋਣਾ। ਪਰ ਤੁਸੀਂ ਪਿੱਛੇ ਪੂਰੇ ਆਪਾਂ ਦੇਖ ਰਹੇ ਹਾਂ, ਕੋਈ ਵੀ ਹੱਕਾਂ ਲਈ ਲੜਦੀ ਜਮਾਤ ਧਰਨਾ ਪ੍ਰਦਰਸ਼ਨ ਕਰਦੀ ਹੈ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਉਹ ਟੀਚਰ ਹੋਣ, ਚਾਹੇ ਅਸੀਂ ਟਰਾਂਸਪੋਰਟ ਨਾਲ ਸੰਬੰਧਿਤ ਹੋਈਏ, ਸਾਰਿਆਂ ਨੂੰ ਇਹ ਸਰਕਾਰ ਜ਼ੁਲਮ ਨਾਲ ਜ਼ੁਲਮ ਕਰਦੀ ਹੈ। ਧਰਨਾ ਨਹੀਂ ਕੋਈ ਪ੍ਰਦਰਸ਼ਨ ਕਰਨ ਦਿੰਦੀ, ਉਲਟਾ ਉਹਨਾਂ ਦੇ ਗਲਤ ਧਾਰਾਵਾਂ ਲਾ ਕੇ ਝੂਠੇ ਪਰਚਾ ਕਰਕੇ ਜੇਲ੍ਹਾਂ 'ਚ ਡੱਕਿਆ ਜਾਂਦਾ। ਅਸੀਂ ਇਸ ਚੀਜ਼ ਦਾ ਖਾਸ ਤੌਰ ਤੇ ਵਿਰੋਧ ਕਰਦੇ ਹਾਂ। ਤਾਂ ਆਉਣ ਵਾਲੇ ਟਾਈਮ 'ਚ ਜੇਕਰ ਸਰਕਾਰ ਸਾਡੀ ਕੋਈ ਮੰਗ ਮੰਨਣ ਲਈ ਤਿਆਰ ਨਹੀਂ ਹੁੰਦੀ, ਸਾਡੇ ਸਾਥੀਆਂ ਨੂੰ ਰਿਹਾ ਕਰਨ ਲਈ ਤਿਆਰ ਨਹੀਂ ਹੁੰਦੀ, ਤਾਂ ਅਸੀਂ ਆਪਦਾ ਸੰਘਰਸ਼ ਬਹੁਤ ਤੇਜ਼ ਤੇ ਲੰਮਾ ਕਰ ਸਕਦੇ ਹਾਂ।
ਅੱਛਾ ਬਾਈ, ਕਿੰਨੇ ਸਾਥੀ ਹੁਣ ਇਸ ਟਾਈਮ ਤੁਹਾਡੇ ਜੇਲ੍ਹ ਦੇ ਵਿੱਚ ਨੇ?
ਲਗਭਗ ਸਾਡੇ ਸਾਥੀ 10 ਸਾਥੀ ਜੇਲ੍ਹ 'ਚ ਬੰਦ ਹੈ ਸੰਗਰੂਰ 'ਚ ਤੇ ਲਗਭਗ 30 ਤੋਂ 35 ਸਾਡੇ ਜੇਲ੍ਹਾਂ 'ਚ ਪਹਿਲਾਂ ਬੰਦ ਸੀ, ਜਿਨ੍ਹਾਂ ਵਿੱਚੋਂ 20 ਸਾਡੇ ਸਾਥੀ ਰਿਹਾ ਹੋ ਗਏ ਸੀ, ਪਰ ਹਜੇ ਤੱਕ ਉਹਨਾਂ ਨੂੰ ਕਿਸੇ ਵੀ ਡਿਊਟੀਆਂ ਤੇ ਨਹੀਂ ਪਾਇਆ ਗਿਆ। ਤੇ 10 ਸਾਥੀ ਜਿਹੜੇ ਸਾਡੇ ਜੇਲ੍ਹਾਂ 'ਚ, ਜਿਨ੍ਹਾਂ 'ਚ 307 ਵਰਗੀਆਂ ਨਜਾਇਜ਼ ਧਾਰਾਂ ਲਾ ਕੇ ਜੇਲ੍ਹਾਂ 'ਚ ਡੱਕਿਆ ਗਿਆ ਤੇ ਉਹ ਇਸ ਟਾਈਮ ਸੰਗਰੂਰ ਜੇਲ੍ਹ 'ਚ ਬੰਦ ਹੈ। ਤੇ ਪਿੱਛੋਂ ਸਾਨੂੰ ਪਤਾ ਉਹਨਾਂ ਦੇ ਪਰਿਵਾਰਾਂ ਦਾ, ਬੱਚਿਆਂ ਦਾ ਤੇ ਕਿੰਨਾ ਬੁਰੇ ਹਾਲ ਹੈ, ਪਰ ਸਰਕਾਰਾਂ ਤੱਕ ਸਾਡੀ ਕੋਈ ਗੱਲ ਨਹੀਂ ਪਹੁੰਚਦੀ। ਸਰਕਾਰ ਨਾ ਤਾਂ ਕੋਈ ਸਾਡੀ ਮੰਗ ਮੰਨਣ ਲਈ ਮੰਨ ਰਹੀ ਹੈ ਤੇ ਨਾ ਸਾਡੇ ਸਾਥੀ ਬਿਨਾਂ ਸ਼ਰਤ ਤੋਂ ਕੋਈ ਰਿਹਾ ਕਰਨ ਲਈ ਮੰਨ ਰਹੀ ਹੈ ਜੀ।
ਅੱਛਾ ਬਾਈ ਜੀ, ਪਿਛਲੇ ਦਿਨੀ ਨਾ ਇੱਕ ਇਹ ਵੀ ਰੌਲਾ ਪਿਆ ਹੈਗਾ ਕਿ ਕਿਲੋਮੀਟਰ ਸਕੀਮ ਆ ਜਿਹੜੀ ਉਹ ਬੰਦ ਹੋਣੀ ਚਾਹੀਦੀ ਆ। ਇਹ ਕਿਲੋਮੀਟਰ ਸਕੀਮ ਦਾ ਜਿਹੜਾ ਕਿਉਂ ਵਿਰੋਧ ਕੀਤਾ ਜਾ ਰਿਹਾ ਹੈਗਾ ਤੇ ਮੁਲਾਜ਼ਮਾਂ ਨੂੰ ਜਿਹੜਾ ਇਹਦਾ ਕੀ ਨੁਕਸਾਨ ਆ?
ਜਿਹੜੀ ਕਿਲੋਮੀਟਰ ਸਕੀਮ ਦੀ ਬੱਸ ਹੈ, ਉਹ ਸਾਡੇ ਮਹਿਕਮੇ ਦੇ ਵਿੱਚ 5 ਸਾਲ ਲਈ ਪਾਈ ਜਾਂਦੀ ਹੈ, ਜਿਹਦੀ ਕੀਮਤ ਸਿਰਫ 35 ਲੱਖ ਰੁਪਈਆ। ਤਾਂ ਮਹਿਕਮਾ ਸਾਡਾ ਉਹ ਤੋਂ ਲਗਭਗ ਇੱਕ ਦਿਨ ਦੇ ਵਿੱਚ 600 ਕਿਲੋਮੀਟਰ ਕਰਾਉਂਦਾ ਹੈਗਾ, ਤਾਂ ਉਹਦਾ ਮਹੀਨੇ ਦੀ ਅਮਾਉਂਟ ਬਣਦੀ ਹੈ 1,80,000 ਰੁਪਈਆ, ਯਾਨੀ ਕਿ 1.25 ਕਰੋੜ ਰੁਪਈਆ ਪਲੱਸ ਉਹ 5 ਸਾਲ ਦੇ ਵਿੱਚ ਸਾਡੇ ਤੋਂ ਲੈ ਜਾਂਦੀ ਹੈ।
ਤਾਂ ਜੇ ਮਹਿਕਮਾ ਆਪਦੀ ਮਾਲਕੀ ਵਾਲੀ ਬੱਸ ਪਾਉਂਦਾ ਹੈ ਤਾਂ 35 ਲੱਖ ਰੁਪਏ ਦੀ ਇੱਕ ਬੱਸ ਪਾ ਕੇ ਉਹ 15 ਸਾਲ ਉਹ ਤੋਂ ਕੰਮ ਲੈਂਦਾ ਤੇ ਕੀਮਤ ਉਹਦੀ ਕਿਸ਼ਤ ਉਹਨਾਂ ਨੇ ਸਿਰਫ 48,000 ਰੁਪਈਆ ਭਰਨੀ ਹੈ। ਤੇ ਹੁਣ ਇਹ ਇੱਕ ਪ੍ਰਾਈਵੇਟ ਬੱਸ ਆਪਰੇਟਰਾਂ ਦੀਆਂ ਬੱਸਾਂ ਹੁੰਦੀਆਂ ਨੇ, ਵੱਡੇ ਵੱਡੇ ਮਾਲਕਾਂ ਦੀਆਂ ਬੱਸਾਂ ਹੁੰਦੀਆਂ ਨੇ, ਕਾਰਪੋਰੇਟ ਘਰਾਣੇ ਦੀਆਂ ਬੱਸਾਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਮਹਿਕਮਾ ਪਰ ਮਹੀਨੇ 1,80,000 ਰੁਪਏ ਦਾ ਦੇ ਦੂ, ਪਰ ਆਪਣੀ 50,000 ਦੀ ਜਾਂ 48,000 ਦੀ ਕਿਸ਼ਤ ਹੈ ਉਹ ਨਹੀਂ ਭਰਦਾ। ਇਹਦੇ ਵਿੱਚ PRTC ਨੂੰ ਬਹੁਤ ਵੱਡਾ ਨੁਕਸਾਨ ਹੈ। ਉਹ ਇੱਕ ਮੋਟੀ ਜਿਹੜੀ ਕਾਰਪੋਰੇਟ ਘਰਾਣੇ ਆ, ਇੱਕ ਮੋਟੀ ਕਮਾਈ ਕਰਕੇ ਉਹ ਚਲੇ ਜਾਂਦੇ ਹੈਗੇ ਤੇ ਨਾਲ ਆਪਣੀਆਂ ਬੱਸਾਂ ਵੀ ਲੈ ਜਾਂਦੇ ਆ 5 ਸਾਲ ਦੇ ਵਿੱਚ।
ਅੱਛਾ ਬਾਈ ਜੀ, ਇਹ ਦੱਸਿਓ ਕਿ ਇਹ ਸਰਕਾਰ ਨੇ ਆਪਣੇ ਕਾਰਜਕਾਲ ਦੇ ਦੌਰਾਨ ਇਹ ਗੱਲ ਆਖੀ ਸੀਗੀ ਕਿ ਜਿਹੜੀਆਂ ਡਿੰਪੀ ਢਿੱਲੋਂ ਆ, ਉਹਨਾਂ ਦੀਆਂ ਬੱਸਾਂ ਬੰਦ ਕਰ ਦਿਆਂਗੇ, ਬਾਦਲਾਂ ਦੀਆਂ ਬੰਦ ਕਰ ਦਿਆਂਗੇ, ਨਵੀਆਂ ਬੱਸਾਂ ਜਿਹੜੀਆਂ ਅਸੀਂ PRTC ਪਾਵਾਂਗੇ, ਸਰਕਾਰੀ ਪਾਵਾਂਗੇ। 4 ਸਾਲਾਂ ਦੇ ਕਾਰਜਕਾਲ ਦੇ ਦੌਰਾਨ ਆ ਜਿਹੜਾ ਕੋਈ ਸਰਕਾਰੀ ਨਵੀਂ ਬੱਸ ਪਈ?
ਦੇਖੋ ਜੀ, ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਆ ਉਦੋਂ ਇਹਨਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਸਰਕਾਰ ਨੂੰ ਲਿਆਉਣ ਖਾਤਰ ਵੀ ਅਸੀਂ ਜਿਹੜੇ ਆ ਸਰਕਾਰੀ ਅਦਾਰਿਆਂ ਨੂੰ ਬਚਾਉਣ ਖਾਤਰ, ਹਰੇਕ ਕੋਈ ਵੀ ਸਰਕਾਰੀ ਅਦਾਰਾ ਹੋਵੇ ਉਹਨੂੰ ਬਚਾਉਣ ਖਾਤਰ ਵੀ ਉਹਨਾਂ ਸਰਕਾਰੀ ਅਦਾਰਿਆਂ ਨੂੰ ਅਪ ਕਰਨ ਵਾਸਤੇ ਵੀ ਜਿਵੇਂ ਸਰਕਾਰੀ ਟਰਾਂਸਪੋਰਟ ਅਦਾਰਾ ਇਹਨੂੰ ਅਪ ਕਰਨ ਵਾਸਤੇ ਇਹ 'ਚ ਸਰਕਾਰੀ ਬੱਸਾਂ ਪਾਵਾਂਗੇ, ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਮੁਲਾਜ਼ਮਾਂ ਨੂੰ ਪੱਕਾ ਕਰਾਂਗੇ। ਪਰ ਜਿਹੜੇ ਹਿਸਾਬ ਨਾਲ ਮੌਜੂਦਾ ਹਾਲਾਤ ਨੇ ਉਥੋਂ ਇਹ ਜਿਹੜੇ ਇਹਨਾਂ ਦੇ ਬਿਆਨ ਸੀ ਲੱਗਦਾ ਇਹ ਸੀਗਾ, ਜੇ ਅੱਜ ਦੇ ਸਮੇਂ 'ਚ ਇਹ ਲੱਗਦਾ ਸੀ ਵੀ ਇਹ ਸਿਰਫ ਉਹਨਾਂ ਟਰਾਂਸਪੋਰਟ ਘਰਾਣਿਆਂ ਨੂੰ ਡਰਾਉਣਾ ਚਾਹੁੰਦੇ ਸੀ ਕਿ ਉਹ ਸਾਡੀ ਝੋਲੀ ਦੇ ਵਿੱਚ ਆ ਜਾਣ। ਤੇ ਕਿਤੇ ਨਾ ਕਿਤੇ ਇਹ ਸੱਚ ਵੀ ਹੋਇਆ ਏ ਕਿ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਦੇ ਜਿਹੜੇ ਨੁਮਾਇੰਦੇ ਸੀਗੇ ਉਹਨਾਂ ਦੀ ਝੋਲੀ ਵਿੱਚ ਜਾ ਕੇ ਉਹਨਾਂ ਨੇ ਇਲੈਕਸ਼ਨ ਲੜੇ ਤੇ ਜਿੱਤੇ। ਤਾਂ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਨੂੰ ਇਹ ਨੱਥ ਪਾਉਣ ਦੀਆਂ ਗੱਲਾਂ ਕਰਦੇ ਸੀਗੀ ਇਹ ਸਰਕਾਰ, ਉਹ ਹੁਣ ਪ੍ਰਾਈਵੇਟ ਜਿਹੜੀਆਂ ਟਰਾਂਸਪੋਰਟ ਦੇ ਜਿਹੜੇ ਮਾਲਕ ਨੇ ਉਹਨਾਂ ਨੂੰ ਇਹ ਬੜਾਵਾ ਦੇਣ ਜਾ ਰਹੀ ਹੈ ਸਰਕਾਰ। ਇਹਨਾਂ ਨੇ 4 ਸਾਲਾਂ ਦੇ ਕਾਰਜਕਾਲ ਦੇ ਵਿੱਚ ਇੱਕ ਵੀ ਬੱਸ ਆ ਜਿਹੜੀ ਟਰਾਂਸਪੋਰਟ ਦੇ ਵਿੱਚ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ। ਸਰਕਾਰੀ ਬੱਸ ਮਹਿਕਮੇ 'ਚ ਕੀ ਬਣੀ, ਕਿਸੇ ਸ਼ਹਿਰ ਦੇ ਵਿੱਚ ਜਿਹੜੀਆਂ ਸਿਟੀ ਬੱਸਾਂ ਪਾਈਆਂ ਏ ਉਹ ਵੀ ਇਹਨਾਂ ਨੇ ਕੋਈ ਬੱਸ ਨਹੀਂ ਪਾਈ। ਯਾਨੀ ਕਿ ਇਹਨਾਂ ਨੇ 4 ਸਾਲਾਂ ਦੇ ਕਾਰਜਕਾਲ ਪੂਰੇ ਹੋਣ ਤੱਕ ਮਹਿਕਮੇ ਦੇ ਵਿੱਚ ਇੱਕ ਵੀ ਤਰ੍ਹਾਂ ਦਾ ਕੋਈ ਵੀ ਇਹਨਾਂ ਨੇ ਟਰਾਂਸਪੋਰਟ ਦੇ ਵਿੱਚ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ ਜਿਹਦੇ ਨਾਲ ਆਮ ਪਬਲਿਕ ਨੂੰ ਸੁੱਖ ਸਹੂਲਤ ਮਿਲ ਸਕੇ।
ਅੱਛਾ, ਇਸ ਮਹਿਕਮੇ ਦੇ ਵਿੱਚ ਬਾਈ ਕਿੰਨੇ ਕੇ ਹੁਣ ਇਸ ਟਾਈਮ ਆ ਜਿਹੜੇ ਸਰਕਾਰੀ ਮੁਲਾਜ਼ਮ ਆ ਤੇ ਕਿੰਨੇ ਕੇ ਆ ਜਿਹੜੇ ਕੰਟਰੈਕਟ ਬੇਸ ਦੇ ਉੱਤੇ ਹੈਗੇ ਆ?
ਇਸ ਅਦਾਰੇ ਦੇ ਵਿੱਚ ਜੋ ਸਰਕਾਰੀ ਮੁਲਾਜ਼ਮ ਆ ਉਹ ਪਹਿਲਾਂ ਵਾਲੀਆਂ ਸਰਕਾਰਾਂ ਦੇ ਪੱਕੇ ਕੀਤੇ ਹੋਏ ਆ, ਜਾਂ ਸਾਥੀ ਸਾਡੇ ਉਹ ਆ ਵੀ ਜਿਹਨੂੰ ਆਪਾਂ ਤਰਸ ਦੇ ਆਧਾਰ ਤੇ, ਕਹਿਣ ਦਾ ਭਾਵ ਕਿ ਡੈਥ ਕੇਸ ਨੌਕਰੀ ਮਿਲਦੀ ਆ, ਕਿ ਜੋ ਸਾਡੇ ਸਤਿਕਾਰਯੋਗ ਵੱਡ ਵਡੇਰੇ ਸੀ ਜਦੋਂ ਕਿਸੇ, ਕਿਉਂਕਿ ਅਦਾਰੇ ਦਾ ਸਿਸਟਮ ਹੀ ਇਹੋ ਜਿਹਾ ਕਿ ਪਤਾ ਨਹੀਂ ਕਿੱਥੇ ਹਾਦਸਾ ਵਾਪਰ ਜੇ, ਕਿਤੇ ਕੀ ਹੋ ਜੇ ਤੇ ਉਸ ਤੋਂ ਬਾਅਦ ਬੰਦੇ ਦੀ ਜਾਨ ਚਲੀ ਜਾਵੇ, ਤਾਂ ਉਦੋਂ ਤਰਸ ਦੇ ਆਧਾਰ ਤੇ ਜਿਹੜੀ ਨੌਕਰੀ ਮਿਲਦੀ ਆ, ਜਾਂ ਤਾਂ ਸਾਡਾ ਜ਼ਿਆਦਾਤਰ ਜੋ ਸਾਡਾ ਰੈਗੂਲਰ ਮੁਲਾਜ਼ਮ ਆ ਉਹੀ ਆ ਜੀ ਲਗਭਗ ਹੁਣ। ਤੇ ਬਾਕੀ ਜੋ ਕੰਟਰੈਕਟ ਦੀ ਗੱਲ ਕਰਦੇ ਆ, ਕੰਟਰੈਕਟ ਤੇ ਲੰਘੀ ਸਾਡੀ ਬੀਤੀ ਸਾਡੀ ਅਕਾਲੀ ਦਲ ਸਰਕਾਰ ਦੇ ਸਮੇਂ ਦੇ ਵਿੱਚ ਉਹ ਆਪਣਾ ਵੋਟ ਬੈਂਕ ਬਟੋਰਨ ਦੇ ਲਈ 600 ਤੇ 16 ਜੋ ਸਾਡੇ ਸਾਥੀ ਸੀ PRTC ਦੇ ਵਿੱਚ, ਉਹਨਾਂ ਨੂੰ ਕੰਟਰੈਕਟ ਤੇ ਕਰ ਦਿੱਤਾ ਗਿਆ ਸੀ। ਪਰ ਉਹ ਕੰਟਰੈਕਟ ਤੇ ਕਰਨਾ ਵੀ ਇੱਕ ਲੋਲੀਪੌਪ ਦੀ ਤਰ੍ਹਾਂ ਸਾਬਤ ਹੋਇਆ, ਕਿਉਂਕਿ ਉਹ 3 ਸਾਲ ਦੀ ਪਾਲਿਸੀ ਸੀ, ਕਹਿੰਦੇ ਉਸ ਤੋਂ ਬਾਅਦ ਤੁਹਾਨੂੰ ਰੈਗੂਲਰ ਕਰ ਦਿੱਤਾ ਜਾਊਗਾ। ਸੋ ਉਹਨਾਂ ਨੂੰ ਰੈਗੂਲਰ ਕਰਨ ਦੀ ਬਜਾਏ ਅੱਜ ਉਹ ਵੀ ਇੱਕ ਆਊਟਸੋਰਸ ਦੀ ਨੀਤੀ ਦੇ ਵਿੱਚ ਹੀ ਫਸੇ ਆ। ਉਹੀ ਸਭ ਕੁਝ ਆ, ਕੋਈ ਉਹਨਾਂ ਨੂੰ ਕੋਈ ਨਵਾਂ ਨਹੀਂ ਮਿਲਿਆ, ਕੋਈ ਉਹਨਾਂ ਨੂੰ ਕੁਝ ਪ੍ਰਾਪਤ ਨਹੀਂ ਹੋਇਆ। ਆਊਟਸੋਰਸ ਵੀ ਉਹੀ ਆ, ਕੰਟਰੈਕਟ ਵੀ ਉਹੀ ਆ। ਜੇਕਰ ਗੱਲ ਕਰਦੇ ਆ ਕਿ ਜੀ ਪੱਕੇ ਕਰੋ, ਤਾਂ ਜੀ ਇਹ ਜੋ ਸਾਡੀ ਮੌਜੂਦਾ ਸਮੇਂ ਦੀ ਸਰਕਾਰ ਆ, ਇਹ ਪਾਲਿਸੀ ਪਤਾ ਨਹੀਂ ਕਿਹੜੀ ਬਣਾਈ ਹੈ, ਕਿੱਥੋਂ ਬਣਾਈ ਹੈ। ਇਹ ਕਹਿੰਦੇ ਜੀ ਅਸੀਂ ਡਾਊਨ ਕੇਡਰ ਪਾਲਿਸੀ ਤਿਆਰ ਕਰ ਲਈ, ਤੇ ਜੋ ਸਾਡੀ ਬੀਤੀ ਅਕਾਲੀ ਦਲ ਸਰਕਾਰ ਸੀ ਉਹ ਕਹਿੰਦੀ ਸੀ ਅਸੀਂ 16 ਦਾ ਐਕਟ ਤਿਆਰ ਕਰ ਲਿਆ। ਸਾਨੂੰ ਤਾਂ ਸਮਝ ਨਹੀਂ ਆ ਰਹੀ ਕਿ ਕਿਹੜਾ ਕੀ ਕਰ ਰਿਹਾ। ਜਦੋਂ ਸਾਡਾ ਕੋਈ ਝੋਲੀ ਚ ਆਉਂਦਾ ਹੀ ਨਹੀਂ ਜਿੰਨਾ ਟਾਈਮ, ਓਨਾ ਚਿਰ ਸਾਡੇ ਲਈ ਕੋਈ ਕੁਛ ਨਹੀਂ, ਸਾਡੇ ਲਈ ਸਭ ਸਰਕਾਰਾਂ ਹੀ ਇੱਕ ਸਮਾਨ ਆ।
ਜੀ। ਅੱਛਾ ਬਾਈ ਜੀ, ਹੁਣ ਇਸ ਟਾਈਮ ਆ ਜਿਹੜਾ 12 ਤਰੀਕ ਨੂੰ ਜਿਹੜਾ ਧਰਨਾ ਪ੍ਰਦਰਸ਼ਨ ਕਰੋਗੇ, ਕੀ ਲੱਗਦਾ ਹੈਗਾ ਦੂਸਰੀਆਂ ਜਥੇਬੰਦੀਆਂ ਤੁਹਾਡਾ ਸਾਥ ਦੇ ਰਹੀਆਂ ਹੈਗੀਆਂ ਜਾਂ ਇਕੱਲੀ PRTC ਵੱਲੋਂ ਹੀ ਇਹ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ?
ਦੇਖੋ ਜੀ, ਜਿਹੜੀ 12 ਤਰੀਕ ਦੀ ਹੜਤਾਲ ਆ, ਇਹ ਦੇਸ਼ ਵਿਆਪੀ ਹੜਤਾਲ ਆ। ਸਮੁੱਚੀਆਂ ਜਿਹੜੀਆਂ ਟ੍ਰੇਡ ਜਥੇਬੰਦੀਆਂ ਇਸ ਦੇਸ਼ ਵਿਆਪੀ ਹੜਤਾਲ ਦੇ ਵਿੱਚ ਸਮਰਥਨ ਕਰ ਰਹੀਆਂ ਨੇ ਤੇ ਅਸੀਂ ਆਪਦੇ ਅਦਾਰੇ ਦੀਆਂ ਭਾਈਚਾਰਕ ਜਿਹੜੀਆਂ ਸਾਡੀਆਂ ਜਥੇਬੰਦੀਆਂ, ਜਿਨ੍ਹਾਂ ਵਿੱਚ ਵੱਖ-ਵੱਖ ਜਥੇਬੰਦੀਆਂ ਵਿੱਚ ਸਾਡੇ ਸਾਥੀ ਆ ਜਿਹੜੇ ਆਪਣੀਆਂ ਸੇਵਾਵਾਂ ਦੇ ਰਹੇ ਨੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਜਾਂ ਸਮੁੱਚੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਜਾਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਅਸੀਂ ਹਰੇਕ ਜਥੇਬੰਦੀ ਦੇ ਨੁਮਾਇੰਦਿਆਂ ਨੂੰ ਅਪੀਲ ਕਰਦੇ ਹਾਂ ਕਿ 12 ਤਰੀਕ ਨੂੰ ਜੋ ਅਸੀਂ ਹੜਤਾਲ ਕਰਨ ਜਾ ਰਹੇ ਹਾਂ ਤੇ ਨਾਲ ਜਿਹੜਾ ਆਪਣਾ ਸੰਗਰੂਰ ਦੇ ਵਿੱਚ ਅਸੀਂ ਮੁੱਖ ਮੰਤਰੀ ਦੇ ਸ਼ਹਿਰ 'ਚ ਘਿਰਾਓ ਕਰਨ ਜਾ ਰਹੇ ਹਾਂ, ਇਸ ਵਿੱਚ ਸਾਡਾ ਵੱਧ ਚੜ੍ਹ ਕੇ ਸਾਥ ਦਿੱਤਾ ਜਾਵੇ ਤਾਂ ਕਿ ਅਸੀਂ ਜਿਹੜੀ ਮੌਜੂਦਾ ਸਰਕਾਰ ਨੂੰ ਆਪਣਾ ਜਿਹੜਾ ਆਪਣੀਆਂ ਮੰਗਾਂ ਮੰਨਣ ਵਾਸਤੇ ਮਜਬੂਰ ਕਰ ਸਕੀਏ।